ਤੁਹਾਨੂੰ ਸਾਰਿਆਂ ਨੂੰ ਪਤਾ ਆ ਕਿ ਪੰਜਾਬ ਦੇ ਵਿੱਚ ਗੈਰ ਕੁਦਰਤੀ ਹੜ੍ਹ ਆਏ ਹੋਏ ਆ, ਜਿਹਦੇ ਕਰਕੇ ਪੰਜਾਬ ਦੇ ਕਈ ਇਲਾਕੇ ਪ੍ਰਭਾਵਿਤ ਹੋਏ ਆ। ਸੋ ਇਸ ਭਿਆਨਕ ਸਮੇਂ ਦੇ ਵਿੱਚ ਬਹੁਤ ਸਾਰੀਆਂ ਸੰਸਥਾਵਾਂ ਦੇ ਵੱਲੋਂ ਆਪਣਾ ਜਿਹੜਾ ਫਰਜ਼ ਆ ਉਹ ਨਿਭਾਇਆ ਜਾ ਰਿਹਾ ਆ ਤੇ ਤਕਰੀਬਨ ਹਰੇਕ ਘਰ ਦੇ ਵਿੱਚ, ਹਰੇਕ ਪਰਿਵਾਰ ਦੇ ਵਿੱਚ, ਹਰੇਕ ਪਿੰਡ ਦੇ ਵਿੱਚ, ਹਰੇਕ ਸ਼ਹਿਰ ਤੱਕ ਵੱਖ-ਵੱਖ ਧਾਰਮਿਕ ਸੰਸਥਾਵਾਂ ਨੇ, NGO ਨੇ ਜਿਹੜੀ ਪਹੁੰਚ ਆ ਉਹ ਕੀਤੀ। ਵਿਦੇਸ਼ੀ ਖਾਲਸੇ ਨੇ ਵੀ ਬਹੁਤ ਵੱਡਾ ਜਿਹੜਾ ਆਪਣਾ ਯੋਗਦਾਨ ਆ ਉਹ ਪਾਇਆ ਆ। ਸੋ ਕੱਲ੍ਹ ਇੱਕ ਹੁਣ ਖਬਰ ਸਾਹਮਣੇ ਆਈ ਹੈ ਕਿ ਇੱਕ ਬਲਾਤਕਾਰੀ, ਇੱਕ ਕਾਤਲ, ਡੇਰਾ ਸਿਰਸੇ ਦਾ ਮੁਖੀ ਗੁਰਮੀਤ ਰਾਮ ਰਹੀਮ, ਉਹ ਪੰਜਾਬ ਦੇ ਲੋਕਾਂ ਨੂੰ ਇੱਕ ਵੰਗਾਰ ਪਾ ਰਿਹਾ ਆ ਕਿ ਉਹ ਵੀ, ਉਹਦਾ ਜਿਹੜਾ ਡੇਰਾ ਸਿਰਸਾ ਆ, ਉਹ ਵੀ ਪੰਜਾਬ ਦੇ ਵਿੱਚ ਹੜ੍ਹ ਪੀੜਤਾਂ ਦੇ ਲਈ ਜਿਹੜਾ ਆ ਉਹ ਰਾਸ਼ਨ ਭੇਜੇਗਾ, ਸਮੱਗਰੀ ਭੇਜੇਗਾ। ਸੋ ਪੰਜਾਬ ਦੇ ਲੋਕਾਂ ਦੇ ਵੱਲੋਂ, ਪੰਜਾਬ ਦੀਆਂ ਸਿੱਖ ਸੰਗਤਾਂ ਦੇ ਵੱਲੋਂ ਅਸੀਂ ਇਹ ਗੱਲ ਕਹਿਣਾ ਚਾਹੁੰਦੇ ਹਾਂ ਡੇਰਾ ਸਿਰਸਾ ਮੁਖੀ ਨੂੰ ਕਿ ਸਾਨੂੰ ਤੇਰੇ ਰਾਸ਼ਨ ਦੀ ਕੋਈ ਲੋੜ ਨਹੀਂ ਹੈਗੀ, ਪੰਜਾਬ ਦੇ ਲੋਕਾਂ ਨੂੰ ਤੇਰੇ ਵੱਲੋਂ ਭੇਜੀ ਹੋਈ ਸਮੱਗਰੀ ਦੀ ਕੋਈ ਲੋੜ ਨਹੀਂ ਹੈਗੀ, ਕਿਉਂਕਿ ਤੂੰ ਸ੍ਰੀ Akal Takht ਸਾਹਿਬ ਵੱਲੋਂ ਛੇਕਿਆ ਹੋਇਆ ਆ, ਤੂੰ ਖਾਲਸਾ ਪੰਥ ਵੱਲੋਂ ਛੇਕਿਆ ਹੋਇਆ ਆ ਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਜੋ ਬੇਅਦਬੀਆਂ ਹੋਈਆਂ ਸਨ, ਜਿਹਨੂੰ ਸਿੱਖ ਕਦੇ ਵੀ ਨਹੀਂ ਭੁੱਲ ਸਕਦੇ, ਉਹਦੇ ਵਿੱਚ ਡੇਰਾ ਸਿਰਸੇ ਦਾ ਮੁਖੀ ਗੁਰਮੀਤ ਰਾਮ ਰਹੀਮ ਉਹ ਮੁੱਖ ਦੋਸ਼ੀ ਆ ਤੇ ਇਹਦੀ ਜਿਹੜੀ ਰਖੇਲ ਸੀ ਹਨੀਪ੍ਰੀਤ, ਉਹ ਵੀ ਜਿਹੜੀ ਆ ਉਹ ਮੁੱਖ ਦੋਸ਼ੀ ਆ। ਸੋ ਡੇਰਾ ਸਿਰਸਾ ਵੱਲੋਂ ਭੇਜੀ ਹੋਈ ਜਿਹੜੀ ਸਮੱਗਰੀ ਆ ਉਹ ਪੰਜਾਬ ਦੇ ਸਿੱਖ, ਪੰਜਾਬ ਦੇ ਜਿਹੜੇ ਲੋਕ ਆ ਉਹ ਕਦੇ ਵੀ ਪ੍ਰਵਾਨ ਨਹੀਂ ਕਰਨਗੇ। ਪੰਜਾਬ ਦੇ ਜਿਹੜੇ ਸਿੱਖ ਆ ਉਹ ਅਣਖੀ ਸਿੱਖ ਆ, ਉਹ ਗੈਰਤਮੰਦ ਸਿੱਖ ਆ। ਜਿਹੜਾ ਪੰਜਾਬ ਆ ਇਹ ਗੁਰੂਆਂ ਦੇ ਨਾਂ ਦੇ ਉੱਤੇ ਜਿਹੜਾ ਆ ਜਿਉਂਦਾ ਆ, ਗੁਰੂਆਂ ਦੇ ਨਾਂ ਦੇ ਉੱਤੇ ਜਿਹੜਾ ਆ ਉਹ ਵਸਦਾ ਆ ਤੇ ਪੰਜਾਬ ਵਿੱਚ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਆ। ਸਾਨੂੰ ਕਿਸੇ ਦੁਸ਼ਮਣ ਵੱਲੋਂ, ਕਿਸੇ ਪੰਥ ਦੋਖੀ ਦੇ ਵੱਲੋਂ ਪੰਜਾਬ ਦੇ ਲੋਕਾਂ ਨੂੰ ਕਿਸੇ ਤਰ੍ਹਾਂ ਦੀ ਜਿਹੜੀ ਸਮੱਗਰੀ ਆ ਉਹ ਨਹੀਂ ਚਾਹੀਦੀ। ਸੋ ਜਿਹੜਾ ਧੀਆਂ ਭੈਣਾਂ ਦੀ ਪੱਤ ਰੋਲਦਾ ਹੋਵੇ, ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਕਰਦਾ ਹੋਵੇ, ਲੋਕਾਂ ਦਾ ਕਤਲੇਆਮ ਜਿਹੜਾ ਆ ਉਹ ਕਰਦਾ ਹੋਵੇ, ਲੋਕਾਂ ਦਾ ਜਿਨਸੀ ਅਤੇ ਮਾਨਸਿਕ ਸ਼ੋਸ਼ਣ ਕਰਦਾ ਹੋਵੇ, ਸੋ ਅਜਿਹੇ ਬੰਦੇ ਵੱਲੋਂ ਭੇਜੀ ਹੋਈ ਜਿਹੜੀ ਸਮੱਗਰੀ ਆ ਉਹ ਕੋਈ ਪ੍ਰਵਾਨ ਨਹੀਂ ਕੀਤੀ ਜਾਏਗੀ। ਸੋ ਇਹ ਵੀ ਪਤਾ ਲੱਗਾ ਸੀ ਕਿ ਜਿਹੜੇ ਜਿਹੜੇ ਵੀ ਡੇਰਾ ਪ੍ਰੇਮੀ ਬੇਅਦਬੀਆਂ ਦੇ ਕੇਸਾਂ ਦੇ ਵਿੱਚ ਜਿਨ੍ਹਾਂ ਨੂੰ ਜੇਲ੍ਹਾਂ ਹੋਈਆਂ ਆ ਜਾਂ ਜਿਨ੍ਹਾਂ ਦੇ ਉੱਤੇ ਕੇਸ ਪਏ ਹੋਏ ਆ, ਉਹ ਵੀ ਹੁਣ ਲੋਕਾਂ ਦੇ ਵਿੱਚ ਵੜਨ ਦੇ ਲਈ, ਲੋਕਾਂ ਦੇ ਵਿੱਚ ਆਪਣਾ ਨਾਮ ਬਣਾਉਣ ਦੇ ਲਈ ਤੇ ਉਹ ਜਿਹੜੀ ਆ ਪਿੰਡਾਂ ਤੋਂ ਜਿਹੜੀ ਸਮੱਗਰੀ ਆ ਉਹ ਇਕੱਠੀ ਕਰ ਰਹੇ ਆ। ਸੋ ਪੰਜਾਬ ਦੇ ਵੀਰਾਂ ਨੂੰ ਵੀ ਬੇਨਤੀ ਕਰਾਂਗੇ ਕਿ ਇਹਨਾਂ ਡੇਰਾ ਸਿਰਸਾ ਮੁਖੀ ਵੱਲੋਂ ਭੇਜੀ ਹੋਈ ਜਿਹੜੀ ਸਮੱਗਰੀ ਆ ਉਹ ਪ੍ਰਵਾਨ ਨਾ ਕੀਤੀ ਜਾਵੇ ਤੇ ਨਾ ਹੀ ਸਾਡੇ ਲੋਕਾਂ ਨੇ ਕਰਨੀ ਆ। ਜੀ ਭਾਜੀ।
ਕੋਈ ਵੀ ਬੰਦਾ ਹੱਥ ਖੜਾ ਕਰਕੇ ਇਹ ਨਹੀਂ ਕਹਿ ਸਕਦਾ ਕਿ ਮੈਨੂੰ ਜਿਹੜੀ ਆ ਖਾਲਸਾ ਪੰਥ ਵੱਲੋਂ ਸਮੱਗਰੀ ਨਹੀਂ ਮਿਲੀ।
ਦੇਖੋ, ਪੰਥ ਤੋਂ ਇਲਾਵਾ ਮੁਸਲਮਾਨ ਭਰਾਵਾਂ ਵੱਲੋਂ, ਹਿੰਦੂ ਵੀਰਾਂ ਵੱਲੋਂ ਬਹੁਤ ਜ਼ਿਆਦਾ ਸਮੱਗਰੀ ਜਿਹੜੀ ਆ ਇੱਥੋਂ ਤੱਕ ਪਹੁੰਚੀ ਆ, ਰਾਸ਼ਨ ਪਹੁੰਚਿਆ ਆ, ਡੰਗਰਾਂ ਵਾਸਤੇ ਚਾਰਾ ਪਹੁੰਚਿਆ ਵਾ। ਔਰ ਹਰੇਕ ਬੰਦਾ ਇਹ ਕਹਿੰਦਾ ਵਾ, ਹੁਣ ਅਸੀਂ ਪਿੰਡਾਂ ਦਾ ਦੌਰਾ ਕੀਤਾ, ਕਈ ਪਿੰਡਾਂ ਦੇ ਵਿੱਚ ਉਹਨਾਂ ਨੇ ਕਿਹਾ ਵੀ ਹੁਣ ਪੂਰੀ ਬੱਲੇ ਬੱਲੇ ਜਿਹੜੀ ਆ ਹੋ ਗਈ ਆ ਤੇ ਮਤਲਬ ਹੁਣ ਥੋੜੇ ਦਿਨ ਰੁਕ ਜਾਓ, ਉਸ ਤੋਂ ਬਾਅਦ ਰਸਤਾਂ ਜਿਹੜੀਆਂ ਲੈ ਕੇ ਆਇਓ। ਕਿਤੇ ਭਰਾਵੋ ਆਪਦੀ ਅਣਖ ਨੂੰ ਮਾਰ ਕੇ ਕਿਤੇ ਉਸ ਬਲਾਤਕਾਰੀ ਕੋਲੋਂ ਕਿਤੇ ਚੁੰਡੀ ਭਰ ਵੀ ਕੋਈ ਰਾਸ਼ਨ ਨਾ ਲੈ ਲਿਓ, ਨਹੀਂ ਤੇ ਸਾਰੀ ਉਮਰ ਦਾ ਤੁਹਾਡਾ ਮਿਹਣਾ ਤੁਹਾਡੇ ਵਾਸਤੇ ਬਣ ਜਾਣਾ ਵਾ। ਇਹ ਮਿਹਣਾ ਜਿਹੜਾ ਪੀੜ੍ਹੀਆਂ ਤੱਕ ਜਾਣਾ ਵਾ ਕਿ ਸਿੱਖਾਂ ਨੇ ਜਾਂ ਪੰਜਾਬੀਆਂ ਨੇ ਆਪਦੀ ਗੈਰਤ ਮਾਰ ਕੇ ਪੰਜਾਬ ਦੇ ਵਿੱਚ ਵੀ ਕਿਹੜਾ ਏਰੀਆ ਮਾਝਾ, ਜਿਹਨੂੰ ਅਣਖ ਦਾ ਪ੍ਰਧਾਨ ਏਰੀਆ ਗਿਣਿਆ ਜਾਂਦਾ ਵਾ, ਕਿਤੇ ਆਪਦੀ ਅਣਖ ਨੂੰ ਮਾਰ ਕੇ ਉਸ ਸਿੱਖ ਪੰਥ ਦੇ ਦੋਖੀ ਕੋਲੋਂ ਕਿਤੇ ਮੁੱਠੀ ਭਰ ਵੀ ਅਨਾਜ ਨਾ ਲੈ ਲਿਓ, ਨਹੀਂ ਤੇ ਇਹ ਮਿਹਣਾ ਤੁਹਾਡੀਆਂ ਪੀੜ੍ਹੀਆਂ ਤੱਕ ਜਾਣਾ ਆ।
ਜਦੋਂ ਡੇਰਾ ਸਿਰਸਾ ਦੇ ਲੋਕੀ ਜਿਹੜੇ ਆ ਉਹ ਕਿਤੇ ਪਿੰਡਾਂ ਵਿੱਚ ਸਮੱਗਰੀ ਦੇਣ ਆਉਂਦੇ ਆ ਤੇ ਪੰਜਾਬ ਦੇ ਲੋਕਾਂ ਦਾ ਫਰਜ਼ ਬਣਦਾ ਆ ਕਿ ਇਹਨਾਂ ਦਾ ਥਾਂ ਥਾਂ ਦੇ ਉੱਤੇ ਜਿਹੜਾ ਵਿਰੋਧ ਆ ਕੀਤਾ ਜਾਵੇ। ਇਹਨਾਂ ਨੂੰ ਕਿਹਾ ਜਾਵੇ ਕਿ ਤੁਸੀਂ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀ ਦੀਆਂ ਹੋਈਆਂ ਬੇਅਦਬੀਆਂ ਦੇ ਦੋਸ਼ੀ ਹੋ ਤੇ ਇਹਨਾਂ ਦੇ ਸਿਰ ਦੇ ਵਿੱਚ ਜਿਹੜੀਆਂ ਜੁੱਤੀਆਂ ਆ ਉਹ ਮਾਰੀਆਂ ਜਾਣ। ਬਾਕੀ ਅਸੀਂ ਉਹਨਾਂ ਸਾਰੀਆਂ ਸਿੱਖ ਸੰਸਥਾਵਾਂ ਦਾ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਜ਼ਿਲ੍ਹਾ ਸ੍ਰੀ ਅੰਮ੍ਰਿਤਸਰ ਦੇ ਵਿੱਚ, ਜ਼ਿਲ੍ਹਾ ਗੁਰਦਾਸਪੁਰ ਦੇ ਵਿੱਚ, ਜ਼ਿਲ੍ਹਾ ਫਿਰੋਜ਼ਪੁਰ, ਪਟਿਆਲਾ ਅਤੇ ਜਿਹੜੇ ਜਿਹੜੇ ਵੀ ਪੰਜਾਬ ਦੇ ਹੜ੍ਹ ਪ੍ਰਭਾਵਿਤ ਇਲਾਕੇ ਸਨ ਉਹਨਾਂ ਦੇ ਵਿੱਚ ਜਿਹੜੀ ਸਮੱਗਰੀ ਆ ਉਹ ਪਹੁੰਚਾਈ ਆ, ਲੋਕਾਂ ਨੂੰ ਰਾਸ਼ਨ ਪਹੁੰਚਾਇਆ, ਡੰਗਰਾਂ ਦੇ ਵਾਸਤੇ ਚਾਰਾ ਤੂੜੀ ਜਿਹੜੀ ਆ ਉਹ ਪਹੁੰਚਾਈ ਹੋਈ ਆ। ਸੋ ਸਾਡੇ ਨਾਲ ਭਾਈ ਅੰਗਦ ਸਿੰਘ ਵੀ ਕਸ਼ਮੀਰ ਤੋਂ, ਉਹ ਵੀ 2 ਮਿੰਟ ਲਈ ਸੰਗਤਾਂ ਨਾਲ ਵਿਚਾਰ ਸਾਂਝੇ ਕਰ।
ਇਹੋ ਜਿਹੇ ਹਾਲਾਤਾਂ ਦੇ ਵਿੱਚ ਸਮੂਹ ਸਿੱਖ ਜਥੇਬੰਦੀਆਂ, ਭਾਵੇਂ ਉਹ ਖਾਲਸਾ ਏਡ ਹੋਵੇ, ਗਲੋਬਲ ਸਿੱਖ ਹੋਵੇ, ਹੋਰ ਅਨੇਕਾਂ ਸਿੱਖ ਜਥੇਬੰਦੀਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਹੋਰ ਨੌਜਵਾਨ, ਪੰਜਾਬ ਦੇ ਕਲਾਕਾਰ, ਗਾਇਕ, ਹਰ ਇੱਕ ਅੱਗੇ ਹੋ ਕੇ ਜਿਹੜੇ ਨੇ ਪੰਜਾਬੀਆਂ ਦੀ, ਇਨਸਾਨਾਂ ਦੀ, ਮਨੁੱਖਤਾ ਦੀ ਜਿਹੜੀ ਇਹ ਸੇਵਾ ਕਰ ਰਹੇ ਨੇ। ਪਰ ਅਸੀਂ ਇਹ ਗੱਲ ਸਮਝੀਏ ਕਿ ਇਹਨਾਂ ਹਾਲਾਤਾਂ ਦੇ ਵਿੱਚ ਇੱਕ ਇਹੋ ਜਿਹੀ ਜਥੇਬੰਦੀ ਤੇ ਇੱਕ ਇਹੋ ਜਿਹਾ ਸ਼ਖਸ ਜਿਹੜੇ ਪੰਜਾਬ ਦੇ ਵਿੱਚ ਬੇਅਦਬੀਆਂ ਕਰਾਉਂਦੇ ਰਹੇ, ਜੋ ਬਲਾਤਕਾਰ ਦਾ ਦੋਸ਼ ਉੱਤੇ ਸਾਬਤ ਹੋਇਆ, ਮਰਡਰ ਦੇ ਆਰੋਪ ਉੱਤੇ ਲੱਗੇ, ਤੇ ਜਿਸ ਬੰਦੇ ਦੇ ਜਦੋਂ ਡੇਰੇ ਤੇ ਰੇਡ ਕੀਤੀ ਗਈ ਤੇ ਗੈਰ ਕਾਨੂੰਨੀ ਤੇ ਅਣਮੁੱਖੀ ਜਿਹੜੀਆਂ ਕਈ ਵਾਰਦਾਤਾਂ ਉੱਥੇ ਜਿਹੜੀਆਂ ਉਹ ਐਕਸਪੋਜ਼ ਹੋਈਆਂ। ਇਹੋ ਜਿਹਾ ਬੰਦਾ ਜਿਹੜਾ ਪੰਜਾਬ ਦੇ ਵਿੱਚ ਹਾਲਤ ਖਰਾਬ ਕਰਾਉਣਾ ਚਾਹੁੰਦਾ ਸੀ, ਇਹੋ ਜਿਹਾ ਬੰਦਾ ਜਿਹੜੀ ਸਾਡੇ ਗੁਰੂਆਂ ਦੀ ਰੀਸ ਕਰਦਾ ਸੀ, ਇਹੋ ਜਿਹਾ ਬੰਦਾ ਜਿਹੜਾ ਸਿੱਖਾਂ ਨੂੰ ਟਿਚਰਾਂ ਕਰਦਾ ਸੀ, ਜੇ ਇਹਦੀ ਰਿਲੀਫ ਤੇ ਛੱਡੋ, ਜੇ ਇਹੋ ਜਿਹੇ ਬੰਦੇ ਦੀ ਜਥੇਬੰਦੀ, ਜੇ ਇਹੋ ਜਿਹੇ ਬੰਦੇ ਦੇ ਡੇਰੇ ਦਾ ਕੋਈ ਵੀ ਵਿਅਕਤੀ, ਕੋਈ ਵੀ ਜ਼ਿੰਮੇਵਾਰ ਵਿਅਕਤੀ ਸਾਡੇ ਪਿੰਡਾਂ ਵਿੱਚ, ਸਾਡੇ ਸ਼ਹਿਰਾਂ ਵਿੱਚ, ਸਾਡੇ ਇਲਾਕਿਆਂ 'ਚ ਵੜਦਾ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਉਹਨਾਂ ਨੂੰ ਸੰਪੂਰਨ ਤੌਰ ਤੇ ਬਾਈਕਾਟ ਕੀਤਾ ਜਾਵੇ ਤੇ ਉਹਨਾਂ ਨੂੰ ਇਹ ਗੱਲ ਦੱਸੀ ਜਾਵੇ ਕਿ ਭਾਵੇਂ ਸਾਡੇ ਕੋਲ ਪਾਣੀ ਦੀ ਬੋਤਲ ਹੋਵੇ ਜਾਂ ਨਾ ਹੋਵੇ, ਕਿੰਨੇ ਵੀ ਸਿੱਖ ਪਿਆਸਾ ਕਿਉਂ ਨਾ ਹੋਵੇ, ਕਿੰਨਾ ਵੀ ਪੰਜਾਬੀ ਪਿਆਸਾ ਕਿਉਂ ਨਾ ਹੋਵੇ, ਪਰ ਇਹੋ ਜਿਹੇ ਸ਼ਖਸ ਤੋਂ ਪਾਣੀ ਦੀ ਇੱਕ ਬੋਤਲ ਲੈਣਾ ਵੀ ਪਸੰਦ ਨਹੀਂ ਕਰੇਗਾ। ਇਹ ਉਹਨਾਂ ਨੂੰ ਦੱਸ ਦਈਏ ਤੇ ਸਾਰੇ ਇਕੱਠੇ ਹੋ ਕੇ ਇੱਕ ਇਹੋ ਜਿਹੇ ਬੰਦੇ ਨੂੰ ਤੇ ਇੱਕ ਇਹੋ ਜਿਹੀ ਉਹਦੀ ਇੱਕ ਡੇਰਾ, ਇੱਕ ਨੈਕਸਸ ਚੱਲ ਰਿਹਾ ਹੈ, ਉਸ ਨੈਕਸਸ ਨੂੰ ਬਾਈਕਾਟ ਕਰੀਏ।
ਜ਼ਿਲ੍ਹਾ ਗੁਰਦਾਸਪੁਰ, ਤਹਿਸੀਲ ਡੇਰਾ ਬਾਬਾ ਨਾਨਕ, ਪੰਜਾਬ ਤੋਂ, ਜੋ ਕਿ ਸੁਣਨ ਵਿੱਚ ਆਇਆ ਕਿ ਇੱਕ ਸਰਸੇ ਵਾਲਾ ਡੇਰੇਦਾਰ, ਜਿਹਨੂੰ ਕਿ ਆਪ ਸਭ ਨੂੰ ਪਤਾ ਹੈ ਕਿ ਜਿਵੇਂ Akal Takht ਤੋਂ ਉਸ ਨੂੰ ਛੇਕਿਆ ਹੋਇਆ, Akal Takht ਦੇ ਸਾਬਕਾ ਜਥੇਦਾਰ ਤੇ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਹੈੱਡ ਗ੍ਰੰਥੀ
ਗਿਆਨੀ ਰਘਬੀਰ ਸਿੰਘ।
ਗਿਆਨੀ ਰਘਬੀਰ ਸਿੰਘ ਵੀ ਬੋਲ ਚੁੱਕੇ ਹਨ ਕਿ ਜਿਨੇ Akal Takht ਤੋਂ ਜਿਹੜਾ ਛੇਕਿਆ ਹੋਇਆ ਉਹਦੇ ਨਾਲ ਨਾ ਆਪਾਂ ਕੋਈ ਰਿਸ਼ਤਾ ਰੱਖਣਾ, ਨਾ ਕੋਈ ਉਸ ਨਾਲ ਸਾਂਝ ਰੱਖਣੀ ਆ। ਇਸੇ ਹੀ ਮਕਸਦ ਦੇ ਆਪਾਂ ਗੁਰੂ ਨਾਨਕ ਪਾਤਸ਼ਾਹ ਨੇ ਸਾਨੂੰ ਐਉਂ ਕਰਕੇ ਵੰਡਣ ਵਾਸਤੇ ਸਿੱਖਿਆ ਦਿੱਤੀ ਆ, ਨਾ ਕਿ ਹੱਥ ਅੱਡ ਕੇ ਕਿਸ ਤੋਂ ਲੈਣ ਵਾਸਤੇ ਕਿਹਾ। ਇਸ ਕਰਕੇ ਅਸੀਂ ਮੰਗਤੇ ਭਿਖਾਰੀ ਨਹੀਂ ਬਣਨਾ ਕਿ ਕੋਈ ਆ ਕੇ ਦੁੱਕੀ ਤਿੱਕੀ ਬੰਦਾ ਆਣ ਕੇ ਸਾਨੂੰ, ਸਾਡਾ ਸਿੱਖ ਭਰਾ, ਖਾਲਸਾ ਫੌਜ, ਸ਼੍ਰੋਮਣੀ ਕਮੇਟੀ, ਮੁਸਲਮ ਭਾਈਚਾਰਾ, ਮੁਸਲਮਾਨ ਭਾਈਚਾਰਾ ਔਰ ਹਿੰਦੂ ਵੀਰ ਸਭ ਇੱਕ ਦੂਜੇ ਨਾਲ ਇਕੱਠੇ ਹੋ ਕੇ ਇਸ ਵੇਲੇ ਆਪਾਂ ਇੱਕ ਦੂਜੇ ਦਾ ਸਾਥ ਦੇ ਰਹੇ ਹਾਂ। ਸਾਨੂੰ ਇਹ ਸਰਸੇ ਵਾਲੇ ਨੂੰ ਡਾਂਗਾ ਫੇਰ ਕੇ ਇੱਥੋਂ ਭਜਾਉਣਾ ਚਾਹੀਦਾ ਹੈ। ਜੇ ਆਉਣ ਤਾਂ ਅਵਲ ਤੇ ਉਹਨਾਂ ਨੇ ਪਹਿਲੀ ਗੱਲ ਕਿ ਪੰਜਾਬ 'ਚ ਵੜਨ ਦੀ ਜੁਰਤ ਹੀ ਨਹੀਂ ਕਰਨੀ, ਤੇ ਜੇ ਉਹ ਆਵੇ ਉਹਨੂੰ ਡਾਂਗ ਫੇਰ ਕੇ ਇੱਥੋਂ ਭਜਾਇਆ ਜਾਵੇ। ਜੇ ਸੰਤ ਭਿੰਡਰਾਂ ਵਾਲਿਆਂ ਸ਼ਹੀਦੀਆਂ ਪਾ ਸਕਦੇ ਆ ਤੇ ਫੌਜਾਂ ਉਹਦੀਆਂ ਵੀ ਪਾ ਸਕਦੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਜੇ ਮੰਨ ਲਓ ਇਧਰੋਂ ਕੋਈ ਦੋ ਟਰਾਲੀਆਂ ਆਉਂਦੀਆਂ ਹੋਣ, ਤੁਹਾਨੂੰ ਪਤਾ ਲੱਗ ਜੇ ਵੀ ਇਹ ਸਰਸੇ ਵਾਲੇ ਦੇ ਬੰਦੇ ਆ ਜਿਹੜੇ ਰਾਸ਼ਨ ਲੈ ਕੇ ਆਏ ਆ।
ਵਾਹਿਗੁਰੂ ਜੀ, ਅਸੀਂ ਬੇਨਤੀ ਕਰਦੇ ਹਾਂ, ਇਲਾਕੇ ਵਿੱਚ ਵੀ ਬੇਨਤੀ ਕਰਦੇ ਹਾਂ, ਅਗਰ ਸਰਸੇ ਵਾਲੇ ਦੀਆਂ ਦੋ ਟਰਾਲੀਆਂ ਆਉਂਦੀਆਂ ਹੋਣਗੀਆਂ ਤੇ ਅਸੀਂ ਆਪਣੇ ਇੱਥੋਂ ਦੀ ਇਲਾਕੇ ਥਾਣੀ ਨਹੀਂ ਲੰਘਣ ਦਿਆਂਗੇ, ਬਿਲਕੁਲ ਨਹੀਂ
ਐਂ ਕਹਿ
ਜੀ, ਇਹਨਾਂ ਸਿੰਘਾਂ ਨੇ ਇਹ ਵੀ
ਲੰਘਣ ਦਿਆਂਗੇ। ਨਾ ਅਸੀਂ
ਬਾਬਾ ਜੀ,
ਦੱਸਿਆ ਕਿ ਇਸ ਇਲਾਕੇ ਵਿੱਚ ਵੈਸੇ ਵੀ ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਕੋਈ, ਤੇ ਜਿਹੜਾ ਬੰਦਾ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀਆਂ ਬੇਅਦਬੀਆਂ ਦਾ ਦੋਸ਼ੀ ਹੋਵੇ, ਜਿਹਨੇ ਧੀਆਂ ਭੈਣਾਂ ਦੀ ਜਿਹੜੀ ਪੱਤ ਆ ਉਹ ਲੁੱਟੀ ਹੋਵੇ, ਇਹੋ ਜਿਹਾ ਜਿਹੜਾ ਬੰਦਾ ਜਿਹੜਾ ਪੰਥ ਚੋਂ ਛੇਕਿਆ ਹੋਵੇ, ਉਹਦੇ ਵੱਲੋਂ ਭੇਜੀ ਹੋਈ ਸਮੱਗਰੀ ਪੰਜਾਬ ਦੇ ਅਣਖੀ ਲੋਕ ਉਹ ਕਦੇ ਵੀ ਪ੍ਰਵਾਨ ਨਹੀਂ ਕਰਨਗੇ, ਕਦੇ ਵੀ ਜਿਹੜੀ ਪ੍ਰਵਾਨ ਨਹੀਂ ਕਰਨਗੇ।
ਇਹਨਾਂ ਦੇ ਕੋਲੋਂ ਕਿਸੇ ਕੋਈ ਕਮੀ ਨਹੀਂ ਗੀ, ਬਿਲਕੁਲ ਨਹੀਂ ਲੈਣਗੇ।
ਬਾਬਾ ਜੀ, ਇਸ ਪਿੰਡ ਵਿੱਚ ਇਹ ਆਸ-ਪਾਸ ਦੇ ਸਾਰੇ ਇਲਾਕਿਆਂ ਵਿੱਚ ਤਕਰੀਬਨ ਰਾਸ਼ਨ ਸਮੱਗਰੀ ਜਿਹੜੀ ਆ ਪਹਿਲਾਂ ਹੀ ਪਹੁੰਚੀ ਹੋਈ ਹੈ
ਬਹੁਤ ਪਹੁੰਚੀ ਹੈ, ਬਹੁਤ ਕੁਝ।
ਬਹੁਤ ਕੁਝ ਸੰਗਤਾਂ ਨੇ ਭੇਜਿਆ ਵਾਹਿਗੁਰੂ, ਕਿਸੇ ਚੀਜ਼ ਦੀ ਕਮੀ ਪੇਸ਼ੀ ਨਹੀਂ ਗੀ।
ਹੂੰ ਜੀ
ਅਸੀਂ ਇਹੋ ਜਿਹੇ ਆਉਣ ਵਾਲਿਆਂ ਕਿਸੇ ਵੀ ਬੰਦਿਆਂ ਦੇ ਕੋਲ, ਦੂਜਿਆਂ ਦੇ ਕੋਲੋਂ ਕੋਈ ਸਮੱਗਰੀ ਨਹੀਂ ਲਵਾਂਗੇ ਜੀ।
ਜੀ।
ਪਹਿਲੀ ਗੱਲ ਤੇ ਤੁਹਾਨੂੰ ਦੱਸ ਚੁੱਕੇ ਆ ਕਿ ਅਸੀਂ ਦਾਤੇ ਆ, ਭਿਖਾਰੀ ਨਹੀਂ ਆ।
ਹਾਂਜੀ।
ਵਾਹਿਗੁਰੂ
ਦੂਸਰੀ ਗੱਲ ਇਹ ਆ ਕਿ ਸਾਡੇ ਕੋਲ ਬਹੁਤ ਕੁਝ ਪਹੁੰਚਿਆ ਤੇ ਅਸੀਂ ਲੈ ਪੈਦਾ ਵੀ ਕਰ ਸਕਦੇ ਆ। ਇੱਕ ਵਾਰੀ ਫਸਲ ਮਰ ਗਈ, ਅੱਗੇ ਵਾਰੀ 88 ਚ ਮਰੀ, ਅਸੀਂ ਕਿਹੜਾ ਮਰ ਗਏ ਆ। ਤੇ ਸਰਸੇ ਵਾਲੇ ਦੇ ਸਮਾਨ ਕੀ, ਸਰਸੇ ਵਾਲਾ ਇੱਥੇ ਆ ਕੇ ਨਹੀਂ ਦਿਖਾ ਸਕਦਾ ਸਾਨੂੰ, ਉਹਦੀ ਸ਼ਕਲ ਵੇਖ ਕੇ ਸਿੱਖਾਂ ਨੇ ਉਹਨੂੰ ਭੁੰਨ ਦੇਣਾ ਹੈ।
ਵਾਹਿਗੁਰੂ ਵਾਹਿਗੁਰੂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਇਸ ਕਰਕੇ ਸਰਸੇ ਵਾਲਾ ਇੱਧਰ ਨੂੰ ਤੁਸੀਂ ਕਹਿੰਦੇ ਉਹਦੀ ਸਮੱਗਰੀ, ਸਰਸੇ ਵਾਲਾ ਆ ਕੇ ਪੰਜਾਬ 'ਚ ਪੈਰ ਤੇ ਪਾ ਕੇ ਦੱਸੇ।